ਜਦੋਂ ਮੇਰਾ ਪੁੱਤਰ ਮੇਰੇ ਨਾਲ ਫੋਨ ਤੇ ਕਦੇ ਗੱਲਬਾਤ ਕਰੇਗਾ ਤੇ ਮੈਂ ਉਹਨੂੰ ਪੁੱਛਣਾ ਚਾਹੁੰਦੀ ਹਾਂ ਕਿ ਪੁੱਤਰਾ, ਤੂੰ ਮੇਰੀ ਜ਼ਿੰਦਗੀ ਬਰਬਾਦ ਕਿਉਂ ਕਰਕੇ ਰੱਖ ਦਿੱਤੀ। ਇਹ ਸ਼ਬਦ ਉਸ ਬੇਵੱਸ ਮਾਂ ਦੇ ਨੇ ਜਿਹੜੀ ਆਪਣੇ ਪੁੱਤ ਨੂੰ ਦੋ ਹਜ਼ਾਰ ਅਠਾਰਾਂ ਦੇ ਵਿੱਚ ਫੌਜ 'ਚ ਭਰਤੀ ਕਰਵਾਉਣ ਦੇ ਵਿੱਚ ਇੱਕ ਕਾਮਯਾਬੀ ਵਜੋਂ ਵੇਖਦੀ ਹੈ, ਪਰ ਉਸ ਨੂੰ ਨਹੀਂ ਸੀ ਪਤਾ ਕਿ ਫੌਜ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਡਿਊਟੀ ਕਰਨ ਵਾਲਾ ਨੌਜਵਾਨ, ਸਰਹੱਦਾਂ ਤੇ ਰਾਖੀ ਕਰਨ ਵਾਲਾ ਕਦੋਂ ਆਪਣੇ ਹੀ ਘਰ ਨੂੰ ਨਰਕ ਬਣਾ ਦੇਵੇਗਾ, ਇਹ ਉਸਨੇ ਸੋਚਿਆ ਨਹੀਂ ਸੀ। ਗੱਲ ਕਰ ਰਹੇ ਹਾਂ Jeevan Fauji ਦੀ। ਇਹ ਉਹ ਨਾਮ ਹੈ ਜਿਹੜਾ ਪੁਲਿਸ ਦੀ ਨਜ਼ਰ ਦੇ ਵਿੱਚ ਗੈਂਗਸਟਰ ਹੈ, ਪੁਲਿਸ ਦੀ ਨਜ਼ਰ ਦੇ ਵਿੱਚ ਇੱਕ ਵੱਡਾ ਅਪਰਾਧੀ ਹੈ। ਇਹ ਜਰਮਨ ਬੇਸਡ ਹੈ ਜਿਹੜਾ ਗੈਂਗਸਟਰ ਮੰਨਿਆ ਜਾਂਦਾ ਹੈ। Jeevan Fauji, ਸਵਰਨ ਸਿੰਘ ਉਰਫ Jeevan Fauji ਜਿਸ ਨੂੰ ਕਿਹਾ ਜਾਂਦਾ ਹੈ, ਡੇਰਾ ਬਾਬਾ ਨਾਨਕ ਦੇ ਨਾਲ ਸੰਬੰਧਿਤ ਇੱਕ ਪਿੰਡ ਹੈ ਸ਼ਹਿਜ਼ਾਦਾ ਕਲਾਂ, ਉੱਥੋਂ ਦਾ ਰਹਿਣ ਵਾਲਾ ਹੈ। ਤਾਂ ਕਿਵੇਂ ਅਜਿਹੀਆਂ ਗਤੀਵਿਧੀਆਂ 'ਚ ਸ਼ਾਮਲ ਹੋ ਗਿਆ, ਇਹ ਇੱਕ ਲੰਮੀ ਕਹਾਣੀ ਹੈ। ਪਰ ਇਸਲਾਮਾਬਾਦ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜਾ ਥਾਣੇ ਦੇ ਉੱਤੇ ਗ੍ਰਨੇਡ ਹਮਲਾ ਹੋਇਆ, ਜਿੱਥੇ ਇੱਕ ਸੰਤਰੀ ਦੀ ਬਾਲ-ਬਾਲ ਜਾਨ ਬਚੀ ਹੈ, ਉਸਨੇ ਭੱਜ ਕੇ ਆਪਣੀ ਜਾਨ ਬਚਾਈ, ਉਸੇ ਹਮਲੇ ਦੀ ਜ਼ਿੰਮੇਵਾਰੀ ਚੁੱਕੀ ਹੈ Jeevan Fauji ਨੇ। ਜ਼ਿੰਮੇਵਾਰੀ ਚੁੱਕਣ ਤੋਂ ਬਾਅਦ ਪੁਲਿਸ ਵੀ ਆਪਣੀ ਜਿਹੜੀ ਹੈ ਉਹ ਤੇਜ਼ੀ ਦਿਖਾਉਂਦੀ ਹੈ, ਇੱਥੋਂ ਤੱਕ ਕਿ ਡੀਜੀਪੀ gaurav yadav ਨੂੰ ਜਾਣਾ ਪੈਂਦਾ। ਉਸ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਹੋਈ, ਜਿਸ ਵਿੱਚ ਦਾਅਵਾ ਕੀਤਾ ਗਿਆ ਕਿ ਹੁਣ ਤੱਕ ਪੰਜਾਬ ਵਿੱਚ ਜਿੰਨੇ ਥਾਣਿਆਂ ਦੇ ਉੱਤੇ ਜਾਂ ਪੁਲਿਸ ਨੂੰ ਨਿਸ਼ਾਨਾ ਬਣਾਇਆ ਗਿਆ, ਹਮਲੇ ਹੋਏ ਨੇ, ਵੱਖ-ਵੱਖ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਤੇ ਇਸ ਮਾਮਲੇ ਦੇ ਵਿੱਚ ਵੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਦੇ ਦਾਅਵੇ ਕਦੋਂ ਹਵਾ ਹਵਾਈ ਹੋ ਜਾਂਦੇ ਨੇ, ਖੋਖਲੇ ਹੋ ਜਾਂਦੇ ਨੇ, ਇਹਨਾਂ ਦਾ ਪਤਾ ਨਹੀਂ ਲੱਗਦਾ। ਪਰ ਪੁਲਿਸ ਕਈ ਥਾਵਾਂ ਦੇ ਉੱਤੇ ਜਾਣਕਾਰੀਆਂ ਲੁਕੋ ਲੈਂਦੀ ਹੈ ਤੇ ਕਈ ਥਾਵਾਂ ਦੇ ਉੱਤੇ ਜਦੋਂ ਪਤਾ ਹੈ ਕਿ ਹੁਣ ਮਜਬੂਰੀ ਹੈ, ਪਤਾ ਲੱਗ ਗਿਆ ਕਿ ਮੀਡੀਆ ਵਿੱਚ ਗੱਲ ਪ੍ਰਚਲਿਤ ਹੋ ਚੁੱਕੀ ਹੈ ਜਾਂ ਲੋਕਾਂ ਤੱਕ ਪਹੁੰਚ ਚੁੱਕੀ ਹੈ, ਤਾਂ ਫਿਰ ਇਸ ਮਾਮਲੇ ਦੇ ਉੱਤੇ ਇੱਕੋ ਘੜਿਆ ਘੜਾਇਆ ਬਿਆਨ ਆਉਂਦਾ ਹੈ ਕਿ ਦੋਸ਼ੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇਗੀ। ਕਿੰਨੀ ਕਾਨੂੰਨੀ ਸਖਤ ਕਾਰਵਾਈ ਹੋਈ ਹੈ, ਇਸ ਦਾ ਨਤੀਜਾ ਤੁਸੀਂ ਦੇਖ ਰਹੇ ਹੋ ਕਿ ਇਹ ਹਮਲੇ, ਇਸ ਤਰ੍ਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਹ ਕੋਈ ਇੱਕ ਪਹਿਲਾ ਤੇ ਆਖਰੀ ਹਮਲਾ ਨਹੀਂ ਹੈ। ਇਸ ਤੋਂ ਬਾਅਦ ਵੀ ਸੰਭਾਵਨਾ ਇਸ ਕਰਕੇ ਹੈ ਕਿਉਂਕਿ ਇਹ ਵੀ ਕਿਹਾ ਗਿਆ, ਚੇਤਾਵਨੀ ਦਿੱਤੀ ਗਈ ਹੈ ਪੁਲਿਸ ਨੂੰ ਹੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਵਾਂਗੇ। ਇਸ ਤਰ੍ਹਾਂ ਦੀਆਂ ਗੱਲਾਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾ ਕੇ ਜ਼ਿੰਮੇਵਾਰੀਆਂ ਚੁੱਕੀਆਂ ਜਾਂਦੀਆਂ ਰਹੀਆਂ ਨੇ। ਤੇ ਹੁਣ ਗੱਲ ਕਰਦੇ ਹਾਂ ਉਸ Jeevan Fauji ਦੇ ਬੇਵੱਸ ਪਰਿਵਾਰ ਦੀ, ਖਾਸ ਕਰਕੇ ਇੱਕ ਵਿਧਵਾ ਮਾਂ ਦੀ, ਜਿਸ ਨੇ ਰੋਂਦਿਆਂ ਕੁਰਲਾਉਂਦਿਆਂ ਹੋਇਆਂ ਮੀਡੀਆ ਦੇ ਸਾਹਮਣੇ ਜੋ ਆਪਣਾ ਦਰਦ ਬਿਆਨ ਕੀਤਾ। ਉਸਨੇ ਕਿਹਾ ਕਿ ਮੈਨੂੰ ਤੇ ਪਹਿਲਾਂ ਇਹ ਵੀ ਨਹੀਂ ਸੀ ਪਤਾ ਕਿ ਉਹ ਤੇ ਫੌਜ ਦੇ ਵਿੱਚ ਸੀ, ਪਰ ਬਾਅਦ ਵਿੱਚ ਪਤਾ ਲੱਗਿਆ ਜਦੋਂ ਵਿਦੇਸ਼ ਦੇ ਵਿੱਚ ਇੱਕ ਫੋਟੋ ਵਾਇਰਲ ਹੋਈ ਕਿ ਇਹ ਤੇ ਮੇਰਾ ਹੀ ਪੁੱਤਰ ਹੈ। ਤਾਂ ਇਸ ਦੇ ਬਾਬਤ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵਿੱਚ ਉਸ ਬੇਵੱਸ ਮਾਂ ਦੇ ਬਿਆਨ ਵੀ ਚੱਲੇ ਨੇ ਔਰ ਇਸ ਤਰ੍ਹਾਂ ਉਸ Jeevan Fauji ਦੀ ਮਾਤਾ ਹਰਜਿੰਦਰ ਕੌਰ ਨੇ ਜਿੱਥੇ ਰੋਂਦੇ ਕੁਰਲਾਉਂਦਿਆਂ ਹੋਇਆਂ ਮੀਡੀਆ ਨਾਲ ਗੱਲਬਾਤ ਸਾਂਝੀ ਕੀਤੀ ਹੈ ਤੇ ਇਹ ਵੀ ਆਪਣੇ ਦਿਲ ਦੀ ਗੱਲ ਕਹੀ ਹੈ ਕਿ ਮੇਰੇ ਕੋਲ ਇਹ ਛੋਟਾ ਫੋਨ ਹੈ, ਇਸ ਉੱਤੇ ਮੇਰਾ ਜਦੋਂ ਵੀ ਪੁੱਤਰ ਦਾ ਫੋਨ ਆਵੇਗਾ ਮੈਂ ਉਹਨੂੰ ਪੁੱਛਣਾ ਚਾਹੁੰਦੀ ਹਾਂ ਕਿ ਆਖਰਕਾਰ ਸਾਡੀ ਜ਼ਿੰਦਗੀ ਨੂੰ ਤੂੰ ਬਰਬਾਦ ਕਿਉਂ ਕੀਤਾ ਹੋਇਆ। ਇਹ ਸਾਰੇ ਮਸਲੇ ਦੇ ਵਿੱਚ ਜਿਹੜੀਆਂ ਖਬਰਾਂ ਤੇ ਸੁਰਖੀਆਂ ਫਿਰ ਬਣਦੀਆਂ ਨੇ, ਕਿਉਂਕਿ ਵੱਖ-ਵੱਖ ਥਾਣਿਆਂ ਦੇ ਅੰਦਰ ਕੀਤੇ ਜਾ ਰਹੇ ਹਮਲਿਆਂ ਤੇ ਪੰਜਾਬ ਪੁਲਿਸ ਅੰਦਰ ਤਰਥੱਲੀ ਮਚੀ ਹੋਈ ਹੈ, ਜਿੱਥੇ ਉੱਥੇ ਜਿਹੜਾ ਤੜਕਸਾਰ ਮੰਗਲਵਾਰ ਨੂੰ ਜਿਹੜਾ ਅੰਮ੍ਰਿਤਸਰ ਦੇ ਇਸਲਾਮਾਬਾਦ ਥਾਣੇ 'ਚ ਹੋਇਆ ਧਮਾਕਾ, ਉਸ ਦੀ ਫੇਰ ਤੋਂ ਸੁਰੱਖਿਆ ਏਜੰਸੀਆਂ ਨੂੰ ਵਖਤ ਪਾ ਦਿੱਤਾ ਤੇ ਨਾਲ ਹੀ ਇਸ ਦੀ ਜਿਹੜੀ ਜ਼ਿੰਮੇਵਾਰੀ ਚੁੱਕੀ ਗਈ, ਉਹ ਚੁੱਕੀ ਜਰਮਨੀ ਦੇ ਵਿੱਚ ਰਹਿਣ ਵਾਲੇ ਗੈਂਗਸਟਰ Jeevan Fauji ਨੇ। ਸਵਰਨ ਸਿੰਘ ਉਰਫ Jeevan Fauji ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਹਿਜ਼ਾਦਾ ਕਲਾਂ ਦਾ ਰਹਿਣ ਵਾਲਾ ਹੈ ਤੇ ਸਵਰਨ ਸਿੰਘ ਉਰਫ ਫੌਜੀ ਜਿਹੜਾ Jeevan Fauji ਵੱਲੋਂ ਕੀਤੇ ਜਾ ਰਹੇ ਅਜਿਹੇ ਕੰਮਾਂ ਨੂੰ ਤੇ ਵਾਰਦਾਤਾਂ ਨੂੰ ਲੈ ਕੇ ਉਸ ਦੀ ਮਾਤਾ ਹਰਜਿੰਦਰ ਕੌਰ ਬਹੁਤ ਪਰੇਸ਼ਾਨ ਨਜ਼ਰ ਆ ਰਹੀ ਹੈ। ਉਸਨੇ ਕਿਹਾ ਕਿ ਉਸਦੇ ਪੁੱਤਰ ਨੂੰ ਉਸਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ ਤੇ ਅੰਮ੍ਰਿਤਸਰ ਦੇ ਥਾਣੇ ਤੇ ਹੋਏ ਧਮਾਕੇ ਦੀ ਜ਼ਿੰਮੇਵਾਰੀ Jeevan ਫੌਜ ਫੌਜੀ ਵੱਲੋਂ ਹੀ ਸੋਸ਼ਲ ਮੀਡੀਆ ਤੇ ਲਈ ਗਈ। ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਵਾਇਰਲ ਹੋਣ ਤੋਂ ਬਾਅਦ ਪੱਤਰਕਾਰਾਂ ਦੀਆਂ ਜਦੋਂ ਟੀਮਾਂ ਉਸ Jeevan Fauji ਦੇ ਪਿੰਡ ਸ਼ਹਿਜ਼ਾਦਾ ਕਲਾਂ ਪਹੁੰਚਦੀਆਂ ਨੇ ਤੇ ਉੱਥੇ ਉਸ ਦੀ ਮਾਤਾ ਹਰਜਿੰਦਰ ਕੌਰ ਨੇ ਦੱਸਿਆ ਕਿ ਉਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ ਤੇ ਉਸ ਦੀਆਂ ਦੋ ਧੀਆਂ ਨੇ। ਉਹਨੇ ਇਹ ਵੀ ਕਿਹਾ ਕਿ ਉਸਨੇ ਆਪਣੇ ਪੁੱਤਰ ਸਵਰਨ ਸਿੰਘ ਉਰਫ Jeevan Fauji ਨੂੰ ਬੜੇ ਚਾਅ ਦੇ ਨਾਲ, ਦੋ ਹਜ਼ਾਰ ਅਠਾਰਾਂ ਦਾ ਉਹ ਸਮਾਂ ਸੀ, ਸਾਲ ਸੀ ਕਿ ਫੌਜੀ ਫੌਜ ਦੇ ਵਿੱਚ ਭਰਤੀ ਕਰਵਾਇਆ ਸੀ ਆਪਣੇ ਪੁੱਤਰ ਨੂੰ ਤੇ ਉਸਨੇ ਵੱਖ-ਵੱਖ ਥਾਵਾਂ ਤੇ ਕਰੀਬ ਸੱਤ ਸਾਲ ਫੌਜ 'ਚ ਸੇਵਾ ਵੀ ਨਿਭਾਈ ਹੈ। ਪਰ ਉਸ ਦੀ ਮਾਤਾ ਹਰਜਿੰਦਰ ਕੌਰ ਦਾ ਦਾਅਵਾ ਹੈ ਕਿ ਕਰੀਬ ਨੌਂ ਮਹੀਨੇ ਪਹਿਲਾਂ ਹੀ ਉਹ ਫੌਜ ਤੋਂ ਭਗੌੜਾ ਹੋ ਗਿਆ ਸੀ ਤੇ ਜਿਸ ਬਾਰੇ ਉਸ ਨੂੰ ਉਸ ਦੇ ਬਾਰੇ ਉਦੋਂ ਪਤਾ ਲੱਗਦਾ ਜਦ ਉਸ ਦੀ ਇੱਕ ਤਸਵੀਰ ਵਿਦੇਸ਼ ਵਿੱਚ ਵਾਇਰਲ ਹੁੰਦੀ ਦਿਖਾਈ ਦਿੱਤੀ। ਹਰਜਿੰਦਰ ਕੌਰ ਨੇ ਕਿਹਾ ਕਿ ਉਸ ਨੂੰ ਉਸ ਦੇ ਕੀਤੇ ਜਾ ਰਹੇ ਜਿਹੜੇ ਅਜਿਹੇ ਕੰਮ ਨੇ ਉਹਨਾਂ ਦੀ ਕੋਈ ਵੀ ਜਾਣਕਾਰੀ ਨਹੀਂ ਹੈ ਤੇ ਨਾ ਹੀ ਉਸ ਦੀ ਕਦੇ ਫੋਨ ਤੇ ਗੱਲਬਾਤ ਹੋਈ ਹੈ। ਇੱਥੋਂ ਤੱਕ ਉਸਨੇ ਕਹਿ ਦਿੱਤਾ ਉਸ ਦੀ ਮਾਤਾ ਨੇ ਕਿ ਫੋਨ ਆ ਵੀ ਜਾਵੇ ਇੱਕ ਵਾਰੀ ਤੇ ਮੈਂ ਘੱਟੋ ਘੱਟ ਆਪਣੇ ਪੁੱਤਰ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਸਾਡੀ ਜ਼ਿੰਦਗੀ ਨੂੰ ਤੂੰ ਕਿਉਂ ਬਰਬਾਦ ਕੀਤਾ ਹੋਇਆ। ਹਰਜਿੰਦਰ ਕੌਰ ਨੇ ਜੋ ਜਿਹੜਾ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ, Jeevan Fauji ਦੀ ਮਾਤਾ ਨੇ ਕਿਹਾ ਕਿ ਉਸ ਨਾਲ ਉਸ ਨੂੰ ਭਾਰੀ ਸੱਟ ਵੱਜੀ ਹੈ। ਇੱਥੋਂ ਤੱਕ ਕਿਹਾ ਕਿ ਉਸ ਨੂੰ ਉਸ ਦੀ ਆਸ ਸੀ ਕਿ ਉਸ ਦਾ ਪੁੱਤਰ ਫੌਜ 'ਚ ਸੇਵਾ ਕਰਦਿਆਂ ਘਰ ਦੀ ਗਰੀਬੀ ਚੱਕੇਗਾ ਤੇ ਨਾਲ ਹੀ ਉਸ ਦਾ ਜੀਵਨ ਆ ਜਿਹੜਾ ਸੌਖਾ ਬਣਾਵੇਗਾ, ਪਰ ਗੈਂਗਸਟਰ ਬਣ ਕੇ ਉਸਨੇ ਉਸ ਦਾ ਜੀਵਨ ਬਰਬਾਦ ਕਰਕੇ ਰੱਖ ਦਿੱਤਾ ਹੈ। ਉਸਨੇ ਕਿਹਾ ਕਿ ਕੁਝ ਦਿਨ ਪਹਿਲਾਂ ਕਰੀਬ ਪੰਜ ਦਿਨ ਪੁਲਿਸ ਨੇ ਮੈਨੂੰ ਵੀ ਪੁਲਿਸ ਹਿਰਾਸਤ ਵਿੱਚ ਰੱਖਿਆ, ਮੈਨੂੰ ਹੀ ਨਹੀਂ, ਮੈਂ ਆਪਣੇ ਅੱਖਾਂ ਦਾ ਇਲਾਜ ਕਰਵਾਉਣ ਦੇ ਲਈ ਆਪਣੀ ਭੈਣ ਕੋਲ ਗਈ ਸੀ, ਉੱਥੇ ਮੈਨੂੰ ਵੀ ਪੁਲਿਸ ਨੇ ਚੁੱਕਿਆ ਤੇ ਮੇਰੇ ਭੈਣ ਤੇ ਭਣੋਈਏ ਨੂੰ ਵੀ ਜਿਹੜਾ ਪੁਲਿਸ ਚੁੱਕ ਕੇ ਲੈ ਜਾਂਦੀ ਹੈ। ਹਾਲਾਂਕਿ ਉਹ ਤੇ ਜਿਹੜਾ ਸੱਜਰੀ ਮਿਹਨਤ ਮਜ਼ਦੂਰੀ ਕਰਦੇ ਨੇ ਤੇ ਉਸ ਦੇ ਨਾਲ ਗੁਜ਼ਾਰਾ ਚੱਲਦਾ ਹੈ। ਜੇ ਮੈਨੂੰ ਪੁਲਿਸ ਨੇ ਚੁੱਕਣਾ ਸੀ ਤੇ ਮੇਰੇ ਘੱਟੋ ਘੱਟ ਭੈਣ ਤੇ ਭਣੋਈਏ ਨੂੰ ਪੁਲਿਸ ਨੇ ਨਹੀਂ ਸੀ ਚੁੱਕਣਾ ਚਾਹੀਦਾ। ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਉਹ ਬੀਬੀ ਜਿਹੜੀ ਹੈ ਹਰਜਿੰਦਰ ਕੌਰ ਉਹ ਨਜ਼ਰ ਆਉਂਦੀ ਹੈ। ਔਰ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਮੇਰਾ ਤਾਂ ਇਸ Jeevan Fauji ਦੀਆਂ ਗਤੀਵਿਧੀਆਂ ਦੇ ਨਾਲ ਆਂਢ ਗੁਆਂਢ ਦੇ ਵਿੱਚ ਵੀ ਹਾਲ ਚਾਲ ਕੋਈ ਨਹੀਂ ਪੁੱਛਦਾ, ਸਾਰੇ ਦੂਰੀ ਬਣਾ ਕੇ ਮੇਰੇ ਤੋਂ ਰੱਖਦੇ ਨੇ। ਔਰ ਪਿੰਡ ਦੇ ਵਿੱਚ, Jeevan Fauji ਦੇ ਪਿੰਡ ਦੇ ਵਿੱਚ Jeevan Fauji ਦੇ ਬਾਰੇ ਕੋਈ ਵੀ ਖੁੱਲ੍ਹ ਕੇ ਬੋਲਣ ਨੂੰ ਵੀ ਤਿਆਰ ਨਹੀਂ ਹੁੰਦਾ। ਇਸ ਮਾਮਲੇ ਦੇ ਵਿੱਚ ਹੁਣ ਜਿੱਥੇ Jeevan Fauji ਅਜਿਹੀਆਂ ਗਤੀਵਿਧੀਆਂ ਨੂੰ ਅੰਜਾਮ ਦੇ ਰਿਹਾ, ਕਾਨੂੰਨ ਦੀ ਨਜ਼ਰ ਵਿੱਚ ਬੇਸ਼ੱਕ ਉਹ ਅਪਰਾਧੀ ਹੈ, ਪਰ ਇੱਕ ਮਾਂ ਦੀ ਨਜ਼ਰ ਦੇ ਵਿੱਚ ਵੀ ਪੁੱਤਰ ਜਦੋਂ ਅਜਿਹਾ ਹੋ ਜਾਵੇ ਕਿ ਉਸਦੇ ਮੂੰਹੋਂ ਜਿਹੜੇ ਬੋਲ ਨਿਕਲਣ ਕਿ ਉਸਨੇ ਮੇਰੇ ਜ਼ਿੰਦਗੀ ਨੂੰ ਬਰਬਾਦ ਕਰਕੇ ਰੱਖ ਦਿੱਤਾ ਹੈ, ਤਾਂ ਫਿਰ ਇਹ ਮਾਵਾਂ ਦੀਆਂ ਬਦਦੁਆਵਾਂ ਵੀ ਉਸ ਪੁੱਤਰ ਦੇ ਲਈ ਕਿੰਨੀਆਂ ਖਤਰਨਾਕ ਆਉਣ ਵਾਲੇ ਸਮੇਂ ਦੇ ਵਿੱਚ ਸਾਬਤ ਹੋ ਸਕਦੀਆਂ ਨੇ, ਅੰਦਾਜ਼ਾ ਸਹਿਜੇ ਲਗਾਇਆ ਜਾ ਸਕਦਾ ਹੈ। ਪਰ Jeevan Fauji ਜਿਹੜਾ ਕਿ ਵੱਖੋ ਵੱਖਰੇ ਥਾਣਿਆਂ ਦੇ ਵਿੱਚ ਹਮਲੇ ਜਿਹੜੇ ਹੋ ਰਹੇ, ਉਹਨਾਂ ਦੇ ਵਿੱਚੋਂ ਇੱਕ ਬਹੁਤ ਵੱਡਾ ਜਿਹੜਾ ਗੈਂਗ ਹੈ, ਖਾਸ ਕਰਕੇ ਇੱਕ ਹੈਪੀ ਪਸ਼ੀਆ ਨਾਮ ਦਾ, ਉਸ ਦਾ ਇੱਕ ਰਾਈਟ ਹੈਂਡ ਵੀ ਇਹ ਮੰਨਿਆ ਜਾਂਦਾ, ਦੱਸਿਆ ਜਾਂਦਾ ਹੈ ਪੁਲਿਸ ਦੀ ਜਾਣਕਾਰੀ ਦੇ ਮੁਤਾਬਕ। ਪਰ ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਜਿਹੜੇ ਵੀ ਜ਼ਿੰਮੇਵਾਰੀਆਂ ਚੁੱਕਦੇ ਨੇ ਜਾਂ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ, ਉਹਨਾਂ ਦਾ ਪਿੱਛੇ ਕਾਰਨ ਕੀ ਨੇ, ਉਹਨਾਂ ਦਾ ਮਕਸਦ ਕੀ ਹੈ, ਇਹ ਹਾਲੇ ਮਕਸਦ ਕੋਈ ਸਾਫ਼ ਦਿਖਾਈ ਨਹੀਂ ਦੇ ਰਿਹਾ। ਹਾਲਾਂਕਿ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਉੱਤੇ ਨਿਰਾ ਪੂਰਾ ਜਿਹੜਾ ਯਕੀਨ ਕੀਤਾ ਜਾਵੇ ਕਿ ਨਾ ਕੀਤਾ ਜਾਵੇ, ਇਹ ਵੀ ਭਰੋਸਾ ਪੁਲਿਸ ਨੇ ਖੁਦ ਆਪਣੀਆਂ ਕਾਰਗੁਜ਼ਾਰੀਆਂ ਦੇ ਕਰਕੇ ਲੋਕਾਂ ਦੇ ਵਿੱਚ ਗਵਾਇਆ, ਤੋੜਿਆ। ਇਹ ਭਰੋਸਾ ਬਹਾਲ ਕਿਵੇਂ ਹੁੰਦਾ ਹੈ, ਇਹ ਪੁਲਿਸ ਦੀ ਮੁਸਤੈਦੀ ਤੇ ਠੋਸ ਕਾਰਵਾਈ ਦੇ ਉੱਤੇ ਨਿਰਭਰ ਕਰਦਾ ਹੈ। ਦੇਖਦੇ ਹਾਂ ਕਿ ਉਹ ਕਾਰਵਾਈ ਕਦੋਂ ਅਮਲ ਵਿੱਚ ਆਵੇਗੀ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।